ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਕਲਕਲ ਵਾਲੀ ਕਾਮ ਮਦ मनवा की मणहार क्रोध कटोरी मोह भरे पिलावा अहंकार मजलस कूड़े लब्दि पी पी होए हुआर इस युग दे मालिक ਕਲ ਜੁਬ ਤੇ ਆਉਤਾਰੀ ਪੁਰਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਕਤ ਦੀ ਰੂਪਰੇਖਾ ਖਿੱਚਦਾ ਆਇਆ ਇਹ ਮਹਾਵਾਕ ਇਹ ਮਹਾ ਸੰਦੇਸ਼ ਇਹ ਮਹਾਨ ਉਪਦੇਸ਼ ਮਨੁੱਖ ਤੇ ਦਿਲ ਦੇ ਮਾਗ ਦੁੱਤੇ ਜਦ ਵੀ ਪ੍ਰਭਾਵ ਪੈਂਦਾ ਹੈ ਮਾਹੌਲ ਦਾ ਵਾਤਾਵਰਣ ਦਾ ਸਮੇਂ ਦਾ ਮੌਸਮ ਦਾ ਸਰੀਰ ਪ੍ਰਭਾਵਿਤ ਹੁੰਦਾ ਹੈ ਮੌਸਮ ਤੋਂ ਮਨ ਪ੍ਰਭਾਵਿਤ ਹੁੰਦਾ ਹੈ ਬੈਰੂਨੀ ਮਾਹੌਲ ਤੋਂ ਇੱਕ ਘਰ ਦੇ ਕੋਈ ਮਨੁੱਖ ਚਲਾਣਾ ਕਰ ਗਿਆ ਹੈ লাশ ਪਈ ਹੈ ਚਾਰੋਂ ਪਾਸੇ ਰੋਦਨ ਹੋ ਰਿਹਾ ਹੈ ਪਰ ਕੋਈ ਖੁਸ਼ ਖਰਮ ਮਨੁੱਖ ਖੁਸ਼ ਤਬੀਅਤ ਮਨੁੱਖ किसी कारणवश अगर उस घर प्रवेश करे अपने हादसे में प्रगट नहीं कर सकेगा उस उसदियाँ भी अखा छलक उठन वो जो बहुते मनुख अखा छलका रहे ने हंजू वग रहे हैं इन्हों बार हंझूआ का इतना प्रभाव है कि इतने मनुख हस नहीं सकेगा ਇਕ ਵਿਆਹ ਸ਼ਾਦੀ ਦਾ ਘਰਾਣਾ ਹੈ ਸਹਿਰੇ ਸਜਾਏ ਜਾ ਰਹੇ ਨੇ ਮੰਗਲ ਗੀਤ ਗਾਏ ਜਾ ਰਹੇ ਨੇ ਮੰਗਲ ਧੁਨੀਆਂ ਵੱਜ ਰਹੀਆਂ ਨੇ ਸੁੰਦਰ ਵਸਤਰਾ ਨਾਲ ਬਰਾਤੀ ਸਜੇ ਹੋਏ ਨੇ ਸੁੰਦਰ ਪਕਵਾਨ ਨਾਲ ਚਾਰੋਂ ਪਾਸੇ ਦਾ ਵਾਤਾਵਰਣ ਸੁਗੰਧਿਤ ਹੈ ਮਹਿਕ ਡੁੱਲ ਰਹੀ ਹੈ ऐसे माहौल ਵਿੱਚ ਅਗਰ ਕੋਈ ਕਮਜ਼ੋਰ ਮਨੁੱਖ ਆਪਣੀ ਅੱਖਾਂ ਤੋਂ ਹੰਝੂ ਕੱਢਣਾ ਚਾਹੇ ਨਹੀਂ ਕਰ ਸਕੇਗਾ। ਵਾਤਾਵਰਨ ਨੇ ਪ੍ਰੇਰਨਾ ਹੈ। ਮਾਹੌਲ ਨੇ ਅਸਰ ਪਾਣਾ ਹੈ। ਮੌਸਮ ਦਾ ਅਸਰ ਤਨ ਤੇ ਪੈਂਦਾ ਹੈ। ਠੀਤ ਲਹਿਰ ਚੱਲ ਰਹੀ ਹੈ। ਮਨ ਪ੍ਰਭਾਵਿਤ ਹੁੰਦਾ ਹੈ। ਲੋਹ ਚੱਲ ਰਹੀ ਹੈ। ਮਨ ਤਨ ਪ੍ਰਭਾਵਿਤ ਹੁੰਦਾ ਹੈ। ਮੌਸਮੇ ਖਿਜ਼ਾਂ ਹੈ। या मौसम बहार है शरीर लाजमी अंदोलत है, लाजमी प्रभावित हूँ खुशी का घराना है या मौत का घर है बाजार है या शमशान घाट है मनुख का मन इस सारे माहौल तो प्रभावित होता है कोई संगत है सतसंगत है सकदा के हो ही नहीं सकता कि मन प्रभावित ना हो जैसे असह सर्दी हो बहुत शीत लहर हो तो उस तो बचण का असी उपराला कर दे लू चल रही है गर्मी सीमा तो अगह टप गई है असी शरीर को सुर सुरक्षित रखने उपराले करते हैं ਉਦਮ ਕਰਦੇ ਆ ਇਸ ਤਰ੍ਹਾਂ ਇਹ ਆਦ ਕਾਲ ਤੋਂ ਆਉਤਾਰੀ ਪੁਰਸ਼ ਕਹਿੰਦੇ ਰਹਿਣੇ ਜਿੱਥੇ ਮਨ ਤੇ ਬੁਰਾ ਪ੍ਰਭਾਵ ਪਵੇ ਜਿੱਥੇ ਮਨ ਡੈਂਦੀ ਕੜਾ ਚਲਾ ਜਾਵੇ ਉਸ ਮਾਹੌਲ ਦੇ ਪ੍ਰਭਾਵ ਤੋਂ ਬਚਣ ਦਾ ਉਪਰਾਲਾ ਕਰੋ ਤੋ ਕੁਸੰਗਤ ਤੋਂ ਬਚਣ ਦਾ ਉਪਰਾਲਾ ਹੈ ਸਤ ਸੰ ਅਪਵਿੱਤਰ ਮਾਹੌਲ ਤੋਂ ਬਚਣ ਦਾ ਇੱਕੋ ਇੱਕ ਵਸੀਲਾ ਹੈ पवित्र वातावरण पवित्र माहौल पर धन गुरु नानक देव जी महाराज कहते ऐसा हो पवित्र थान कोई ही ना चारों पास ही अपवित्रता होर मनुख अपने मन को किस तरह बचावे इकबाल ने भी कह दिता है दरम्यान ए कारे दरिया तख्ता बदम करदा अमी बाज गोयन के दामन तरमकुन बास। तू लकड़ दे तखते नैनो नाल, नाल बन देता, और दरिया देता। उपरों कह रहे हैं, है डुब ना बिजी गिला ना अवे तो मैं किस तरह बचावा ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਵਾਂ ਇਹ ਜੋ ਮਾਹੌਲ ਹੈ ਇਹ ਜੋ ਯੁੱਗ ਹੈ ਇਹ ਜੋ ਬਾਹਰ ਦੀ ਹਾਲਤ ਹੈ ਇਸ ਨੂੰ ਸਾਡੇ ਦੇਸ਼ ਦੇ ॠषि मुਨੀਆਂ ਨੇ ਨਾਮ ਦਿੱਤਾ ਹੈ ਕਲਯੁਗ ਤੇ ਕਲਯੁਗ ਨੂੰ ਗੁਰੂਾਨੰਕ ਕਹਿਣਨ ਕਲਾਲੀ ਤੇ ਕਲਾਲੀ ਤੋਂ ਮਰਾਦ ਆਉਂਦਾ ਹੈ ਸ਼ਰਾਬ ਬਣਾ ਕੇ ਵੇਚਣ ਵਾਲਾ ਜੋ ਸਵੈਮ ਬਣਾਉਂਦਾ ਹੈ ਵੇਚਦਾ ਹੈ ਕਲਾਲ ਪ੍ਰਾਣਾ ਸ਼ਬਦ ਸੜੇ ਦੇਸ਼ ਦੇ ਵਿੱਚ ਸ਼ਰਾਬ ਬਣਾ ਕੇ ਵੇਚਣ ਵਾਲਿਆਂ ਨੂੰ ਕਲਾਲ ਕਹਿੰਦਾ ਹੈ ਕਲਾਲ ਮਹਾਰਾਜ ਕਹਿੰਨੇ ਇਹ ਯੁੱਗ ਕਲਾਲ ਹੈ ਕਿ ਯੁੱਗ ਹੀ ਕਲਾਲ ਹੈ ਕਿ ਕਲ ਯੁੱਗ ਹੀ ਕਲਾਲ ਹੈ ਅਗਰ ਇਹ ਕਲਾਲ ਹੈ ਤਾਂ ਫਿਰ ਇਹ ਕਿਹੜੀ ਸ਼ਰਾਬ ਬਣਾਉਂਦਾ ਹੈ ਔਰ ਕਿਹੜੀ ਸ਼ਰਾਬ ਵੇਚਦਾ ਹੈ? ਧੰਗੁਰ ਨਾਨਕ ਤੇਜ ਜੀ ਮਹਾਰਾਜ ਨੇ ਜੋ ਸ਼ਬਦ ਉਚਾਰਨ ਕੀਤਾ ਹੈ। ਇਸ ਦਾ ਸਰਲੇਖ ਇੰਜ ਹੈ ਸਲੋਕ ਮਰਦਾਨਾ ਮਹੱਲਾ ਪਹਿਲਾ। ਮਹੱਲੇ ਪਹਿਲੇ ਤੋਂ ਮੁਰਾਦ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਵਾਕ ਹੈ ਪਹਿਲੇ ਪਾਤਸ਼ਾਹ ਦਾ ਹੈ। ਸਲੋਕ ਮਰਦਾਨਾ ਪਰ ਇਹ ਸ਼ਬਦ ਮਰਦਾਨੇ ਦੇ ਪ੍ਰਤੀ ਉਚਾਰਨ ਕੀਤਾ ਹੈ। ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਾਥੀ ਸੀ ਦੇਖਣ ਨੂੰ ਤੇ ਵਿਚਾਰੀਏ ਸੇਵਕ ਸੀ ਸ਼ਿਸ਼ ਸੀ ਪਰ ਗੁਰੂ ਨਾਨਕ ਭਾਈ ਸਾਹਿਬ ਕਰਕੇ ਬੁਲਾਉਂਦੇ ਸਨ ਭਾਈ ਮਰਦਾਨਾ ਪਰ ਆ ਦਾ ਰਿਸ਼ਤਾ ਬੜਾ ਗੂੜਾ ਰਿਸ਼ਤਾ ਹੁੰਦਾ ਹੈ ਔਰ ਜੋ ਗੁਰੂ ਦਾ ਭਰਾ ਹੈ ਗੁਰਨਾਨਕ ਦਾ ਭਰਾ ਹੈ ਭਾਈਚਾਰਾ ਬਣ ਗਿਆ ਗੁਰੂ ਨਾਲ ਇਤੇ ਬਹੁਤ ਵੱਡੀ ਪਦਵੀ ਪ੍ਰਾਪਤ ਹੋ ਗਈ ਸਿੱਖ ਜਗਤ ਦੇ ਚ ਭਾਈ ਸਾਹਿਬ ਇੱਕ ਧਾਰਮਿਕ ਪਦਵੀ ਹੈ। ਗੁਰੂ ਨਾਲ ਭਾਈਚਾਰਾ ਹੋ ਗਿਆ। ਹੁਣ ਭਾਈਚਾਰਾ ਗੁਰੂ ਨਾਨਕ ਨਾਲ ਹੈ। ਹੁਣ ਭਾਈਚਾਰਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ। ਹੁਣ ਭਾਈਚਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ ਹੈ। ਇਸ ਭਾਈਚਾਰੇ ਨੂੰ ਬੜੇ ਸਨਮਾਨ ਨਾਲ ਸਿੱਖ ਜਗਤ ਦੇ ਆਦ ਕਾਲ ਤੋਂ ਦੇਖਿਆ ਜਾ ਰਿਹਾ ਹੈ। ਔਰ ਅੱਜ ਵੀ ਅਸੀਂ ਚੌਥੀ ਦੇ ਧਾਰਮਿਕ ਮਨੁੱਖ ਨੂੰ ਭਾਈ ਸਾਹਿਬ ਕਰਕੇ ਬੁਲਾਉਂਦੇ ਹਾਂ। ਮਰਦਾਨੇ ਨੂੰ ਸਤਿਗੁਰੂ ਭਾਈ ਸਾਹਿਬ ਕਰਕੇ ਬੁਲਾਉਂਦੇ ਨੇ ਜਦ ਭਾਈ ਚਾਰਾ ਹੈ ਇਤਨੀ ਨੇੜਤਾ ਹੈ ਤਾਂ ਨੇੜਤਾ ਦੇ ਕੋਈ ਰਾਜ਼ ਨਹੀਂ ਹੁੰਦੇ ਕਹਿੰਦੇ ਨੇ ਮਨੁੱਖ ਉੱਤੇ છુપਾ ਕੇ ਰੱਖਣਾ ਚਾਹੁੰਦਾ ਹੈ ਚਦਰ ਪਰਦਾ ਪਾਣਾ ਚਾਹੁੰਦਾ ਹੈ ਜਿੱਥੇ ਕੁਝ ਉਪਰਾ ਪੜਾ ਹੈ છੁਪਾਣਾ ਹੀ ਇਸ ਗੱਲ ਦਾ ਸਬੂਤ ਹੈ ਜੋ ਕੁਝ ਵੀ ਸਾਹਮਣੇ ਹੈ ਸਭ ਬੇਗਾਨਾ ਹੈ ਸਭ ਉਪਰਾ ਹੈ ਹਰ ਮਨੁੱਖ ਆਪਣੇ ਆਪਣੇ ਪਰਦੇ ਚੁੱਕੇ ਫਿਰਦਾ ਹੈ। ਔਰ ਹਰ ਮਨੁੱਖ ਬੁਰਕੇ ਦੇ ਚੇ। ਕਿਦਰੇ-ਕਿਦਰੇ ਇਹ ਆਪਣਾ ਬੁਰਕਾ ਉਤਾਰਦਾ ਹੈ ਜਦ ਦੇਖਦਾ ਹੈ ਆਪਣਾ। ਇਹ ਆਪਣਾ ਘਰ ਹੈ। ਇਹ ਆਪਣੇ ਨੇ। ਇਹਨਾਂ ਨੂੰ ਮੇਰੀ ਅਸਲੀਅਤ ਦਾ ਪਤਾ ਔਰ ਮੇਰੇ ਨੰਗੇਜ ਦਾ ਵੀ ਪਤਾ ਹੈ ਕੀ ਢਕਣਾ। ਇੱਥੇ ਕੀ ਢਕਣਾ। ਲੇਕਿਨ ਆਮ ਬੇਗਾਨੇ ਆ ਤੋਂ ਮਨੁੱਖ ਨੂੰ ਪਰਦਾ ਕਰਨਾ ਪੈਂਦਾ ਪਰਦਾ ਇਸ ਗੱਲ ਦਾ ਸਬੂਤ ਹੈ ਬੁਰਕਾ ਇਸ ਗੱਲ ਦਾ ਸਬੂਤ ਹੈ ਕੁਝ ਸਾਹਮਣੇ ਉਪਰਾ ਹੈ ਬੇਗਾਨਾ ਹੈ ਭੈਣ ਪਰ ਆ ਦੇ ਸਾਹਮਣੇ ਬੁਰਕਾ ਨਹੀਂ ਕਰਦੀ ਮਾਂ ਬੁੱਤ ਦੇ ਸਾਹਮਣੇ ਬੁਰਕਾ ਨਹੀਂ ਕਰਦੀ ਆਪਣਾ ਹੈ ਇਹ ਤੇ ਆਪਣਾ ਹੈ ਅਗਰ ਮਨੁੱਖ ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੋ ਇਸ ਦਾ ਛੁਪਾਣਾ ਹੀ ਇਸ ਗੱਲ ਦਾ ਸਬੂਤ ਹੈ ਸਾਹਮਣੇ ਉਪਰ ਹੈ ਸਾਹਮਣੇ ਕੋਈ ਬੇਗਾਨਾ ਹੈ ਆਪਣੇ ਦੇ ਸਾਹਮਣੇ ਤੇ ਮਨੁੱਖ ਸਭ ਕੁਝ ਉਘਾੜ ਕੇ ਰੱਖ ਦਿੰਦਾ ਹੈ ਉਹਦਾ ਜੀ ਕਰਦਾ ਹੈ ਆਪਣਾ ਸੀਨਾ ਵੀ چیر ਕੇ ਇਹਦੇ ਅੱਗੋਂ ਰੱਖ ਦੇਣਾ ਲੇਕਿਨ ਬੇगाने ਦੇ ਪ੍ਰਤੀ ਤੇ ਬੜਾ ਸਾਵਧਾਨ ਹੁੰਦਾ ਹੈ ਕਿਦਰੇ ਇਸ ਦੀਆਂ ਨਜ਼ਰਾਂ ਮੇਰੇ ਸੀਨੇ ਤੱਕ ਨਾ ਪਹੁੰਚਣ ਕਿ ਕਿਦਰੇ ਮੇਰੇ ਅੰਦਰ ਜਾਤ ਨਾ ਮਾਰੇ ਜੋ ਜਿੱਥੇ ਭਾਈਚਾਰਾ ਬਣ ਜਾਇਆ ਉੱਥੇ ਸਭ ਕੁਝ ਖੋਲ ਕੇ ਰੱਖ ਦਿੱਤਾ ਜਾਂਦਾ ਹੈ। ਔਰ ਜਿੱਥੇ ਪਰਦਾ ਪਾਣਾ ਪਏ ਦੋ ਗੱਲਾਂ ਹੋ ਸਕਦੀਆਂ ਨੇ ਜਾਂ ਤੇ ਸਾਹਮਣੇ ਸਾਰੇ ਬੇगाने ਨੇ ਓਪਰੇ ਨੇ ਔਰ ਜਿਸ ਤੇ ਪਰਦਾ ਪਾਇਆ ਜਾ ਰਿਹਾ ਕੋਈ ਚੰਗਾ ਵੀ ਨਹੀਂ ਹੋਵੇਗਾ। ਹਮੇਸ਼ਾ ਜ਼ਖਮਾਂ ਤੇ ਪੱਟੀ ਬੰਨਣ ਦੀ ਲੋੜ ਪੈਂਦੀ ਹੈ। ਹਮੇਸ਼ਾ ਸਰੀਰ ਦਾ ਦਾਗੀ ਥਾਂ ਛੁਪਾਣਾ ਪੈਂਦਾ ਹੈ। ਹਮੇਸ਼ਾ ਸਰੀਰ ਦੇ ਅਪੰਗ ਹਿੱਸੇ ਨੂੰ ਹੀ ਧਕਣਾ ਪੈਂਦਾ ਹੈ ਛੁਪਾਣਾ ਪੈਂਦਾ ਹੈ ਦੂਸਰੇ ਤੋਂ ਲੁਕਾਣਾ ਪੈਂਦਾ ਹੈ ਜੋ ਕੁਝ ਵੀ ਲੁਕਾਣਾ ਚਾਹੁੰਦੇ ਆ ਛੁਪਾਣਾ ਚਾਹੁੰਦੇ ਆ ਇਤਨੀ ਗਲਤੀ ਸਪਸ਼ਟ ਹੈ ਉਠੀਕ ਨਹੀਂ ਹੋਵੇਗਾ ਗੰਦਗੀ ਨੂੰ ਢੱਕਣ ਦੀ ਲੋੜ ਹੈ ਬਿਸਤਾਂ ਨੂੰ ਢੱਕਣ ਦੀ ਲੋੜ ਹੈ ਫੁੱਲਾਂ ਦੇ ਉੱਤੇ ਚੱਦਰ ਪਾਣ ਦੀ ਕੋਈ ਲੋੜ ਨਹੀਂ ਲਗਨਤਾ નિર્ਦੋਸ਼ਤਾ ਦਾ ਸਬੂਤ ਹੈ નિર્ਦੋਸ਼ नगन है नगन है निर्दोष है गुनाहगार है ढका हुआ है और ढके और इस गलदा सबूत है गुनाहगार है गुनाहनु डगना पेंदा है एक मासूम बच्चे दा जन्म होया है नंगा है पर इस दी नगनता दे नंगेज पणा नहीं है इस दा नंगा शरीर लोभ दी प्रदर्शनी नहीं कर रिया है ਇਸ ਦਾ ਨੰਗਾ ਸਰੀਰ ਵਾਸ਼ਨਾ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ ਇਸ ਦਾ ਨੰਗਾ ਸਰੀਰ ਕਾਮ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ ਜਦ ਕਿ ਕਈਆਂ ਦੇ ਢਕੇ ਹੋਏ ਸਰੀਰ ਵੀ ਪ੍ਰਦਰਸ਼ਨੀ ਕਰਦੇ ਨੇ ਗੰਦਗੀ ਤੇ ਚੱਦਰ ਪਾਈ ਹੈ ਚੱਦਰ ਦੇ ਚੋਂ ਵੀ ਬਦਬੂਵਾਰ ਆ ਗਈ ਹੈ ਚੱਦਰ ਦੇ ਚੋਂ ਵੀ ਗੰਦਬਾਰ ਆ ਗਈ ਹੈ ਤਾਂ ਇਹ ਦੌਰ ਇਹ ਸਮਾਂ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਲਾਂ ਪਰੇ ਸ਼ਬਦ ਉਚਾਰਨ ਕਰ ਰਹੇ ਨੇ ਮਰਦਾਨੇ ਦੇ ਪ੍ਰਤੀ ਮਰਦਾਨੇ ਦੇ ਸਾਹਮਣੇ ਇਸ ਯੁੱਗ ਦੀ ਨਗਨਤਾ ਸਤਿਗੁਰੂ ਪੇਸ਼ ਕਰ ਰਹੇ ਨੇ ਹਰਾਂ ਕੇ ਯੁੱਗ ਨੇ ਆਪਣੇ ਆਪ ਨੂੰ ਢਕਿਆ ਹੈ ਬਹੁਤ ਢਕਿਆ ਹੈ ਬੜਾ ਢਕਿਆ ਹੈ ਇੱਕ ਜ਼ਮਾਨਾ ਤੇ ਐਸਾ ਵੀ ਸੜੇ ਦੇਸ਼ ਦੇ ਵਿੱਚ ਲੰਘਿਆ ਹੈ ऐसी धार्मिक पुरुषਾਂ ਦੀਆਂ ਮੂਰਤੀਆਂ ਵੀ ਨਗਨ ਬਣਾਈਆਂ। ਧਾਰਮਿਕ ਮੰਦਰਾਂ ਦੇ ਵਿੱਚ ਵੀ ਨਗਨ ਮੂਰਤੀਆਂ ਬਣਾਈਆਂ। ਔਰ بڑے بڑے ਸਾਧੂਆਂ ਦੇ ਟੋਲੇ ਵੀ ਚਲੇ ਨੰਗੇ ਸਾਧੂ। ਨੰਗੇ ਸਾਧੂ। ਸਾਧੂ ਹੋਣ ਦੀ ਪਛਾਣ ਨੰਗਾ ਹੈ। ਇਹਦੇ ਕੋਲ ਢਕਣ ਵਾਸਤੇ ਕੁਝ ਵੀ ਨਹੀਂ। ਢਕਣ ਵਾਸਤੇ ਕੁਝ ਨਹੀਂ। ਇਸਦਾ ਇਹ ਮਤਲਬ ਨਹੀਂ ਕਿ ਇਹਦੇ ਕੋਲ ਕੱਪੜੇ ਨਹੀਂ ਨੇ। ਨਹੀਂ, ਐਸੀ ਕੋਈ ਗੰਦਗੀ ਇਸਦੇ ਕੋਲ ਨਹੀਂ ਜਿਸ ਨੂੰ ਇਹ ਢਕੇ। ਕਲ ਨੰਗਾ ਹੀ ਠੀਕ ਰਹਿੰਦੇ ਨੇ ਪਰ ਜਿ세 ਜਿ세 ਮਨੁਖ ਦੇ ਛੇਦਰ ਵੱਦੇ ਗਏ ਜ਼ਖਮ ਵੱਦੇ ਗਏ ਪਟੀਆਂ ਵੀ ਵੱਧੀਆਂ ਗਈਆਂ ਔਰ ਜਦ ਸਾਰਾ ਹੀ ਸਰੀਰ ਜ਼ਖਮੀ ਹੋ ਗਿਆ ਤੋ ਸਾਰਾ ਸਰੀਰ ਪਟੀਆਂ ਨਾਲ ਪਰ ਗਿਆ ਕੱਪੜੇ ਨਹੀਂ ਪਹਿਨੇ ਹੋਏ ਜ਼ਖਮਾਂ ਦਿੱਤੇ ਪਟੀਆਂ ਬਣੀ ਹੋਈਆਂ ਨੇ ਹਕੀਕਤ ਇਹ ਹੈ ਹਮਾ ਤਨ ਦਾਗਦਾਰ ਸ਼ੁਦਮ ਪੰਬਾ ਕੁਝਾ ਕੁਝਾ ਨੇ ਹਮ ਇਹ ਸੂਫੀ ਸੰਤ ਕਹਿੰਦਾ ਰੋਮ ਰੋਮ ਜ਼ਖਮੀ ਹੈ ਕਿੱਥੇ ਕਿੱਥੇ ਮੈਂ ਪੰਬਾ ਰਖਾਂ ਤੇ ਪੱਟੀ ਬੰਨਾ ਤੇ ਜਿਵੇਂ ਪੱਟੀਆਂ ਇਤਨੀਆਂ ਬਨਾ ਰੋਮ ਰੋਮ ਦੇ ਉੱਤੇ ਤੇ ਪੱਟੀਆਂ ਤੇ ਮੇਰਾ ਲਿਬਾਸ ਬਣ ਜਾਣ ਗਿਆ ਪੱਟੀਆਂ ਮੇਰਾ ਪਹਿਰਾਵਾ ਬਣ ਜਾਣ ਗਿਆ ਗੁਨਾਹ ਨੂੰ ਢਕਣ ਲਈ ਜੋ ਕਪੜੇ ਪਹਿਨੇ ਉਹ ਕਪੜੇ ਲਿਬਾਸ ਬਣ ਗਏ ਉਹ ਕਪੜੇ ਫੈਸ਼ਨ ਬਣ ਗਏ। ਉਹ ਕਪੜੇ ਸਮਾਜ ਦਾ ਅੰਗ ਬਣ ਗਏ। ਪਰ ਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਅਹਸਾਸ ਪਸ਼ੂਆਂ 'ਚ ਨਹੀਂ ਪੈਦਾ ਹੋਇਆ। ਵਿਸਮਾਦ ਨੰਗੇ ਫਿਰੇ ਜੰਤ। ਮਹਾਰਾਜ ਕਹਿੰਦੇ ਮੈਂ ਤੇ ਵਿਸਮਾਦ ਹੋ ਜਾਣਾ। ਪਸ਼ੂ ਨੰਗੇ ਹੀ ਘੁੰਮ ਰਹੇ ਨੇ। ਇਹਨਾਂ ਦੀ ਨਗਨਤਾ ਲੋਭ ਦੀ ਪ੍ਰਦਰਸ਼ਨੀ ਨਹੀਂ ਕਰਦੀ। ਇਹਨਾਂ ਦੀ ਨਗਨਤਾ ਹੰਕਾਰ ਦੀ ਪ੍ਰਦਰਸ਼ਨੀ ਨਹੀਂ ਕਰਦੀ। ਇਨਾਂ ਦੀ ਨਗਨਤਾ ਵਾਸ਼ਨਾ ਦੀ ਪ੍ਰਦਰਸ਼ਨੀ ਨਹੀਂ ਕਰਦੀ। ਮਨੁੱਖਤਾ ਦੇ ਆਦਿਕਾਲ ਦੇ ਵਿੱਚ ਮਨੁੱਖ ਜਦ નિર્ਦੋਸ਼ ਸੀ, ਇਤਨਾ ਹੀ નિર્ਦੋਸ਼ ਜੈਸੇ ਕਿ ਪਸ਼ੂ ਤੇ ਪੰਛੀ ਨੇ ਕੱਪੜਿਆਂ ਦੀ ਲੋੜ ਨਹੀਂ ਸੀ। ਦੋਸ਼ ਵੱਧੇ ਗਏ, ਕੱਪੜੇ ਵੱਧੇ ਗਏ, ਸਹਜੇ-ਸਹਜੇ ਸਮਾਜ ਦਾ ਹਿੱਸਾ ਬਣ ਗਏ ਕੱਪੜੇ। ਜੋ ਕੱਪੜੇ ਪਹਿਨ ਰਿਹਾ ਭਲੇ ਮਾਨਸ ਹੈ, નિર્ਦੋਸ਼ ਹੈ। ਹੁਣ ਨੰਗਾ ਦੋਸ਼ੀ ਕਹਿਣ ਲੱਗ ਪਏ ਐ ਇਸ ਵਾਸਤੇ ਦੋਸ਼ੀ ਮਨੁੱਖ ਨੂੰ ਸੀ ਕਹਿ ਦਿੰਨੇ ਆ ਬੜਾ ਨੰਗਾ ਮਨੁੱਖ ਹੈ ਇਹ ਤੇ ਬੜਾ ਨੰਗਾ ਹੈ ਕਮਾਨ ਦੀ ਗੱਲ ਇੱਕ ਦੌਰ ਐਸਾ ਲੰਘਿਆ ਇਹ ਤੇ ਬਹੁਤ ਗੁਨਾਹਗਾਰ ਹੈ ਸਭ ਕੁਝ ਢੱਕ ਕੇ ਰੱਖਿਆ ਢਕੇ ਹੋਇਆ ਹੈ ਪਰਿਭਾਸ਼ਾ ਬਦਲ ਗਈ ਇਹ ਤੇ ਬਹੁਤ ਨੰਗਾ ਹੈ ਇਹ ਤੇ ਬਹੁਤ ਨੰਗਾ ਹੈ ਵਕਰ ਦਾ ਤਕਾਜ਼ਾ ਸਮੇਂ ਦਾ ਪ੍ਰਭਾਵ तो ये शब्द धन गुरु नानक देव जी महाराज ने मर्दाने दे प्रति उच्चारण किया है कल कल वाली काम मद मनुवा पेवन हार कल आम पर चलता है शराबो कबाब कबाब नल शराब जुड़ गई शराब नल कबाब जुड़ गया ऐसा क्यों शराब और हलवा इंज नहीं कहते शराब और मिठाई ऐसा नहीं कहते शराब और रोटी ऐसा नहीं कहते शराब और अंब ऐसा नहीं कहते शराब और कबाब लगता है कुछ जरूर चोली दामन का साथ है अगर साथ ना हों तो इस तरह भी कहा जा सकते। शराब और दूध, शराब और दही ਸ਼ਰਾਬ ਵਰਗੀ ਐਸਾ ਨਹੀਂ ਕਹਿੰਦੇ ਜਿਦ ਕੇ ਸਾਰੀਆਂ ਚੀਜ਼ਾਂ ਖਾਣ ਵਾਲੀਆਂ ਸ਼ਰਾਬੋਂ ਕਬਾਬ ਕਬਾਬ ਨੂੰ ਸ਼ਰਾਬ ਚਾਹੀਦੀ ਹੈ ਸ਼ਰਾਬੀ ਨੂੰ ਕਬਾਬ ਚਾਹੀਦਾ ਇਹਨਾਂ ਦੋਹਾਂ ਦਾ ਚੋਲੀ-ਦਾਮਨ ਦਾ ਸਾਥ ਹੈ ਔਰ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਐਸੇ ਜ਼ੈਵਰੀ ਪੁਰਸ਼ ਨੇ ਸ਼ਰਾਬ ਦੀ ਗੱਲ ਕਰ ਰਹੇ ਨੇ ਕਬਾਬ ਦੀ ਗੱਲ ਕਰ ਰਹੇ ਨੇ ਖਾਣਾ ਹੈ ਕਬਾਬ ਜ਼ਰੂਰ ਖਾ ਪਰ ਜਿਸ ਤਰ੍ਹਾਂ ਦਾ ਢੰਗ ਮੈਂ ਤੈਨੂੰ ਬਣਾਉਣ ਦਾ ਦੱਸਦਾ ਕਬਾਬ ਉਹ ਖਾ ਸ਼ਰਾਬ ਪੀਣੀ ਹੈ ਜ਼ਰੂਰ ਪੀ ਪਰ ਜਿਹੜੀ ਮੈਂ ਬਣਾਉਣ ਦਾ ਢੰਗ ਤੈਨੂੰ ਦੱਸਦਾ ਉਹ ਪੀ ਬਣ ਸ਼ਰਾਬੀ ਬਣ ਕਬਾਬੀ ऐसा शराबी ऐसा कबाबी कि परमात्मा भी तेन सीने ना ते मजबूर हो जाए किसी वक्त खाना कहा जाता अज ते ही कुछ होर हो गई सिलसिला कुछ होर हो गया धन गुरु नानक देव जी महाराज कहें युग कलाल है अगर कलाल है तो इस कोल शराब केड़ी है कल कल वाली काम मत इस कोल काम दी शराब है तुम कही यत हो जगत गुरु स्वामी हम कही यत कल युग के कामी धन भगत रविदास जी महाराज हे प्रभु तू जगत द स्वामी अस युग दे कामे ਤੋ ਤਾਲੁ ਮਿਲ ਕਿਸ ਤਰ੍ਹਾਂ ਬੈਠੇ ਇੱਕ ਦੌਰ ਐਸਾ ਵੀ ਲੰਘਿਆ ਹਰ ਪਾਸੇ ਧਰਮ ਦੀ ਪ੍ਰਦਰਸ਼ਨੀ ਸੀ ਧਰਮ ਦੀ ਨਮਾਇਸ਼ ਸੀ ਬਾਰੋਂ ਵੀ ਡੁੱਲ ਡੁੱਲ ਕੇ ਧਰਮ ਟੈਂਦਾ ਸੀ ਗੱਲ ਦੇ ਚਮਾਲ ਆਏ ਹੱਥਾਂ ਚ ਮਾਲਾ ਲਏ ਘਰ ਦੇ ਚ ਮਾਲਾ ਲਟਕੀਆਂ ਹੋਈਆਂ ਨੇ ਗ੍ਰੰਥ ਪਏ ਨੇ ਤਾਂ ਧਾਰਮਿਕ ਸਾਜ਼ੋ ਸਮਾਨ ਨਾਲ ਘਰ ਸਜੇ ਹੋਏ ਨੇ ਔਰ ਘਰ ਦੇ ਚੁਵੀ ਜਾ ਕੇ ਐਸਾ ਪਤਾ ਚਲਦਾ ਸੀ ਜਿਵੇਂ ਮੰਦਰ ਹੈ ਧਰਮਸ਼ਾਲਾ ਹੈ ਦੌਰ ਬਦਲਿਆ ਘਰ ਵਿੱਚ ਬਾੜ ਬਣ ਗਈ ਘਰ ਵਿੱਚ ਬੋਤਲਾ ਆ ਗਈਆਂ ਘਰ ਵਿੱਚ ਵੈਸ਼ਾਲੇ ਬਣ ਗਏ ਹੈਰਾਨਗੀ ਦੀ ਗੱਲ ਪਹਿਲੇ ਘਰ ਮੰਦਰ ਸਨ ਧਰਮ ਧਰਮ ਸਾਲ ਸਨ ਹੁਣ ਤੇ ਬਹੁਤੇ ਧਰਮਸ਼ਾਲੇ ਵੀ ਕਿਸੇ ਹੱਦ ਤੱਕ ਮੈਖਾਨੇ ਨਹੀਂ ਨੇ ਭ੍ਰਸ਼ਟਾਚਾਰ ਦੇ ਅੱਡੇ ਨੇ ਦੁਰਾਚਾਰ ਦੇ ਅੱਡੇ ਨੇ ਦੌਰ ਬਦਲੇ ਹੈ ਸਮੇਂ ਦਾ ਪ੍ਰਭਾਵ ਮਹਾਰਾਜ ਕਹਿੰਦੇ ਨੇ ਕਲਾਲ ਹੈ ਇਹ ਯੁੱਗ ਔਰ ਇਹ ਬਣਾ ਰਿਹਾ ਹੈ ਕਾਮ ਦੀ ਸ਼ਰਾਬ ਜ਼ਿਆਦਾ ਚਰਚਾ ਇਸੇ ਦੀ ਹੈ ਜ਼ਿਆਦਾ ਇਹੀ ਦੇਖਿਆ ਜਾ ਰਿਹਾ ਹੈ ਟੀਵੀ ਤੇ अखबारे इश्तेहारा तरह मैगजीन तरह तरह जिन सियात भरिया हुई कहानियां हर पासों उजागर काम की प्रदर्शनी काम की नुमाइश आखिर मनुख को उ प्रदर्शनी करेगा आखिर मनुख को बार प्रगट करेगा कामी, काम ਜੀਵਨ ਦੇ ਇੱਕ ਵਕਤੀ ਲੋੜ ਹੋ ਸਕਦਾ ਹੈ ਕਾਮ ਜੀਵਨ ਨਹੀਂ ਹੋ ਸਕਦਾ ਲੋੜ ਕਥਈ ਜੀਵਨ ਨਹੀਂ ਆਉਂਦੀ ਇਸ ਨੂੰ ਜਿਸ ਆਲਮਾਨਾ ਢੰਗ ਨਾਲ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ ਹੈ ਆਪ ਦੇ ਸਾਹਮਣੇ ਰੱਖਾਂ ਪੰਕਜ ਫਾਤੇ ਪੰਕ ਮਹਾਮਦ ਗੁੰਥਿਆ ਅੰਗ ਸੰਗ ਉਰਝਾਏ ਬਿਸਰਤੇ ਸੁਮਥਿਆ ਪੰਕਜ ਪੰਕ ਕਹਿੰਦੇ ਨੇ ਚਿੱਕੜ ਨੂੰ ਪੰਕਜ ਪੰਕ ਦੇ ਚੋਂ ਜਮਿਆ ਚਿੱਕੜ ਦੇ ਚੋਂ ਪੈਦਾ ਹੋਇਆ ਪੰਕਜ ਪੰਕ ਨੇ ਜਨਮ ਦਿੱਤਾ ਹੈ ਚਿੱਕੜ ਨੇ ਜਨਮ ਦਿੱਤਾ ਹੈ ਪੰਕਜ ਤਾਂ ਚਿੱਕੜ ਕਿਸ ਨੂੰ ਜਨਮ ਦਿੰਦਾ ਹੈ ਚਿੱਕੜ ਇੱਕ ਚੌਥੀ ਦੇ ਫੁੱਲ ਨੂੰ ਜਨਮ ਦਿੰਦਾ ਜਿਸ ਨੂੰ ਕਮਲ ਕਹਿੰਦੇ ਹੈ ਜਿਸ ਨੂੰ ਸ਼ੌਰਭ ਕਹਿੰਦੇ ਨੇ ਜਿਸ ਨੂੰ ਕੰਜ ਕਹਿੰਦੇ ਨੇ ਜਿਹਨੂੰ ਪਦਮ ਕਹਿੰਦੇ ਨੇ ਜਿਹਨੂੰ ਸਾਰੰਗ ਕਹਿੰਦੇ ਨੇ ਜਿਸ ਨੂੰ ਬਾੜਿਜ ਕਹਿੰਦੇ ਨੇ ਧਾਰਮਿਕ ਗ੍ਰੰਥਾਂ ਦੇ ਵਿੱਚ ਗਾਲਮਨ ਇਸ ਦੇ 18 ਨਾਮ ਨੇ ਔਰ ਇਹ ਧਰਮ ਦਾ ਪ੍ਰਤੀਕ ਹੈ ਅਗਰ ਕੋਈ ਧਾਰਮਿਕ ਮਨੁੱਖ ਹੈ ਤਾਂ ਕਹਿ ਦਿੱਤਾ ਜਾਂਦਾ ਹੈ ਤੇ ਕਮਲ ਦੀ ਤਰ੍ਹਾਂ ਭਾਰਤ ਦੇ ਮੰਦਰਾਂ ਦੇ ਗੁੰਬਦ ਕਮਲ ਨੇ ਵੈਦ ਬਿਖਸ਼ੂ ਜਦ ਸਵੇਰੇ ਸਵੇਰੇ ਭਿਕਸ਼ਾ ਲਈ ਚਲਦੇ ਨੇ ਹੱਦ ਵਿੱਚ ਕਮਲ ਦੀ ਪੰਖੜੀ ਲੈ ਕੇ ਤਾਂ ਕਿ ਅਹਿਸਾਸ ਰਹੇ ਵਿਚਰ ਰਿਆਂ ਬਾਜ਼ਾਰ ਦੇ ਵਿੱਚ ਗਲੀਆਂ ਦੇ ਵਿੱਚ ਕਮਲ ਦੀ ਤਰ੍ਹਾਂ ਰਹਿਣਾ ਹੈ ਡੁੱਬਣਾ ਵੀ ਨਹੀਂ ਭੇਜਣਾ ਵੀ ਨਹੀਂ ਮਹਾਰਾਜ ਕਹਿੰਦੇ ਪੰਕਜ ਫਾਤੇ ਪੰਗ ਜੇ ਪੰਕ ਤੋਂ ਜਮਿਆ ਸੀ ਚਿੱਕੜ ਤੋਂ ਜਮਿਆ ਸੀ ਮਹਾਰਾਜ ਕਨੇ ਚੱਕੜੀ ਕੀ ਫਸ ਕੇ ਰਹਿ ਗਿਆ ਪੰਗ ਕਾ ਜਫਾਤ ਹੈ ਪੰਗ ਪੰਕਜ ਪੰਕ ਦੇ ਚ ਫਸ ਕੇ ਰਹਿ ਗਿਆ ਕਦੀ ਐਸਾ ਹੁੰਦਾ ਹੈ ਸਰੋਵਰ ਦਾ ਪਾਣੀ ਸੁੱਕਣ ਲੱਗ ਪੈਂਦਾ ਹੈ ਤੇ ਬਾਹਰ ਦੇ ਜਲ ਝਰਨੇ ਜੋ ਇਸ ਵਿੱਚ ਆ ਰਹੇ ਸਨ ਉਹ अवरुद्ध ਹੋ ਜਾਂਦੇ ਨੇ ਰੁਕ ਜਾਂਦੇ ਨੇ ਪਾਣੀ ਨੀਵਾ ਹੋਣ ਲੱਗ ਪੈਂਦਾ ਹੈ ਔਰ ਇਤਨਾ ਨੀਵਾਂ ਕਿ ਚੱਕਰ ਦਿਖਾਈ ਦੇਣ ਲੱਗ ਪੈਂਦਾ ਹੈ ਪਰ ਉਹ ਕਮਲ ਜੋ ਬਹੁਤ ਉੱਪਰ ਉੱਠਿਆ ਹੋਇਆ ਸੀ ਚੱਕਰ ਦੇ ਨੇੜੇ ਚਲਾ ਗਿਆ ਪਾਣੀ ਦੇ ਆਸਰੇ ਤੇ ਬਹੁਤ ਉੱਚਾ ਉੱਠਿਆ ਸੀ ਬਹੁਤ ਉੱਚਾ ਉੱਠਿਆ ਸੀ ਨੀਵਾ ਚਲਾ ਗਿਆ ਥੱਲੇ ਚਲਾ ਗਿਆ ਲੇਕਿਨ ਅਚਾਨਕ ਜ਼ੋਰ ਦੀ ਬਾਰਿਸ਼ ਹੋ ਗਈ ਚਾਰੋਂ ਪਾਸੇ ਦਾ ਜਲ ਝਰਨਾ ਝਰਨੇਆਂ ਦਾ ਰੂਪ ਧਾਰਨ ਕਰ ਸਰੋਵਰ ਦੀ ਤਰਫ ਆਇਆ ਔਰ ਸਰੋਵਰ ਬੜੀ ਤੇਜ਼ੀ ਨਾਲ ਭਰਨ ਲੱਗ ਪਿਆ ਜਿੰਨੀ ਤੇਜ਼ੀ ਨਾਲ ਪਾਣੀ ਉੱਚਾ ਹੋ ਰਿਹਾ ਹੈ ਇਤਨੀ ਤੇਜ਼ੀ ਨਾਲ ਕਮਲ ਉੱਠ ਨਾ ਸਕੇ ਜਿੰਨੀ ਗਤੀ ਨਾਲ ਪਾਣੀ ਉੱਪਰ ਉੱਠ ਰਿਹਾ ਹੈ ਇਹ ਗਤੀ ਕਮਲ ਆਪਣੀ ਬਣਾ ਨਾ ਸਕਿਆ ਹੋਇਆ ਕਿ ਪਾਣੀ ਉੱਪਰ ਚਲਾ ਗਿਆ ਕਮਲ ਥੱਲੇ ਚਲਾ ਗਿਆ ਚਿੱਕੜ ਤੋਂ ਜਮਿਆ ਫਿਰ ਚਿੱਕੜ ਦੇ ਵਿੱਚ ਫਸ ਗਿਆ ਪੰਕਜ ਫਾਤੇ ਪੰਗ ਮਹਾਮਦ ਗੁੰਝਿਆ ਅੰਗ ਸੰਗ ਉਰਝਾਇ ਬਿਸਰਤੇ ਸੰਭਿਆ ਐਸਾ ਚਿੱਕੜ ਵਿੱਚ ਉਲਝਿਆ ਆਪਣੀ ਸੁਗੰਧ ਹੀ ਭੁੱਲ ਗਿਆ ਆਪਣਾ સ્વਪਣ ਹੀ ਭੁੱਲ ਗਿਆ ચિક્કડ તો જમ્યા છે હું આપણે આપનું ચિકડ સમજ બેઠા જન્મ કામ તો હૈ અી કામ બન જાય તો ચિકડ તો જમ્યા એ કમલ ચિકડ વિન હો ચિક્કડ ચિકડ બનકે રે ગયા ચિકડ કમલ નહી હોમ રામ હોય तो चिक्कड़ कमल बन गया है। काम सिर्फ काम ही रह जाए तो कमल चिक्कड़ के रह गया उदाहरण बड़ा सुंदर धन गुरु अर्जन देव जी महाराज ने दिता है काम तो जमया जीव काम ही के रह गया चारों पासे अज नाटक फिल्म मैगजीन ਇਸਿਆਰੀ ਦੁਨੀਆ, ਅਖਬਾਰੀ ਦੁਨੀਆ, ਟੀਵੀ ਦੀ ਦੁਨੀਆ, ਰੇਡੀਓ ਦੀ ਦੁਨੀਆ, ਸਮਾਜਿਕ ਦੁਨੀਆ, ਰਾਜਨੀਤਿਕ ਦੁਨੀਆ ਹਾ ਤਾਂ ਕਿ ਧਾਰਮਿਕ ਦੁਨੀਆ ਵੀ ਕਾਮ ਦੀ ਨਮਾਇਸ਼ ਤੋਂ ਬਿਨਾ ਹੋਰ ਕੁਝ ਰਹਿ ਨਹੀਂ ਗਈ। ਚਾਰੋਂ ਪਾਸੇ ਇਸ ਦੀ ਪ੍ਰਦਰਸ਼ਨੀ। ਕਾਰਨ ਇਹ ਜਿਹੜਾ ਯੁੱਗ ਹੈ, ਕਿ ਕਲਾਲ ਹੈ, ਇਹ ਹੀ ਦੇ ਕੁਲ ਸ਼ਰਾਬ। ਇਹ ਹੀ ਸ਼ਰਾਬ ਹੈ। ਮਨੁੱਖਾਂ ਨੂੰ ਕਿਸੇ ਹੋਰ ਸਰੂਰ ਦਾ ਪਤਾ ਹੀ ਨਹੀਂ। ਕਿਸੇ ਹੋਰ ਨਸ਼ੇ ਦਾ ਪਤਾ ਹੀ ਨਹੀਂ ਦੁਨੀਆ ਦੇ ਸਾਰੇ ਨਸ਼ੇ ਵੀ ਕਾਮ ਦੇ ਹਲੇ ਦੋਲੇ ਮੰਡਲਾ ਰਹੇ ਨੇ ਔਰ ਕਾਮ ਪਰਬਲ ਨਸ਼ਾ ਜਿਸ ਤੇ ਮਨੁੱਖ ਬੇਸੁਰਤ ਮਨੁੱਖ बेहोश ਇਹ ਗੱਲ ਵੱਖਰੀ ਹੈ ਕਿ ਇਤਨਾ ਖੁੱਲ ਕੇ ਇਸ ਵਿਸ਼ੇ ਤੇ ਇਤਨਾ ਬੋਲਿਆ ਨਹੀਂ ਗਿਆ ਲਿਖਿਆ ਨਹੀਂ ਗਿਆ ਔਰ ਜਦ ਕਿਸੇ ਨੇ ਕੁਝ ਲਿਖਿਆ ਹੈ ਉਸ ਗ੍ਰੰਥ ਨੂੰ ਧਰਮ ਗ੍ਰੰਥ ਨਹੀਂ ਆਖਿਆ ਗਿਆ ਜਦ ਕੋਈ ਬੋਲੇ ਤੂੰ ਨਾ ਬੋਲਾਂ ਨੂੰ ਧਾਰਮਿਕ ਬੋਲ ਨਹੀਂ ਆਖਿਆ ਗਿਆ ਹੱਦ ਹੋ ਗਈ ਜਿਸ ਤੋਂ ਜੀਵਨ ਜਮੇ ਹੈ ਉਸ ਮੰਦੇ ਬੋਲ ਇਹਨੂੰ ਇੱਕ ਪਾਸੇ ਰੱਖ ਦਈਏ ਧਰਮ ਦਾ ਹਿੱਸਾ ਨਾ ਮੰਨੀਏ ਤਾਂ ਫਿਰ ਇਹਤੇ ਇੰਜ ਜਿਵੇਂ ਕਹਿ ਦਈਏ ਜਨਮ ਹੀ ਨਹੀਂ ਹੋਇਆ ਜਾਂ ਜਿੱਥੋਂ ਜਨਮ ਹੋਇਆ ਅਸੀਂ ਸੁਨ ਮੰਦੇ ਹੀ ਨਹੀਂ ਜੀਵਨ ਉਦਣ ਸਫਲ ਹੋ ਜਾਂਦਾ ਹੈ ਕਿ ਜਮੇ ਕਾਮ ਦੇ ਚਾਂ ਤੇ ਲੀਨ ਹੋਵੇ ਰਾਮ ਦੇ ਵਿੱਚ ਯਾਤਰਾ ਸਫਲ ਹੋ ਜਾਂਦੀ ਹੈ ਚੱਕੜ ਤੋਂ ਜਮੇ ਪਰ ਇਹ ਚੱਕੜ ਤੇ ਪਾਣੀ ਦੋਹਾਂ ਤੋਂ ਉੱਚਾ ਉੱਠੇ ਕਾਮ ਤੋਂ ਜਮੇ ਪਰ ਇਹ ਕਾਮ ਤੇ ਪਦਾਰਥਾਂ ਦੋਹਾਂ ਤੋਂ ਉੱਚਾ ਉੱਠੇ ਪਾਣੀ ਤਾਂ ਵੀ ਉੱਚਾ ਉੱਠੇ ਕਈ ਦਫਾ ਜ਼ੋਰ ਨਾਲ ਵਧਿਆ ਹੋਇਆ ਪਾਣੀ ਵੀ ਦਬੋ ਕੇ ਰੱਖ ਦਿੰਦਾ ਹੈ ਉੱਪਰ ਨਹੀਂ ਉਠਣ ਦਿੰਦਾ ਅਚਾਨਕ ਧਨवान ਹੋ ਗਿਆ ਹੈ ਅਚਾਨਕ ਸਤਾ ਮਿਲ ਗਈ ਹੈ ਪ੍ਰਭਤਾ ਮਿਲ ਗਈ ਹੈ ਬੜੀ ਤੇਜ਼ੀ ਦੇ ਨਾਲ ਇਹ ਧਨ ਸੰਪਦਾ ਆਈ ਹੈ ਨਹੀਂ ਸੰਭਾਲ ਸਕਿਆ ਵਰਕ ਹੋ ਗਿਆ ਡੁੱਬ ਗਿਆ ਆ ਹੌਸਤਾ ਹੌਸਤਾ ਜਦ ਸਰੋਵਰ ਦੇ ਵਿੱਚ ਪਾਣੀ ਪੈਂਦਾ ਹੈ ਆ ਹੌਸਤਾ ਹੌਸਤਾ ਫੁੱਲ ਵੀ ਉੱਪਰ ਉੱਠਦਾ ਰਹਿੰਦਾ ਹੈ ਪਰ ਵਿਰਲੇ ਕੋਈ ਫੁੱਲ ਨੇ ਐਸੇ ਜੋ ਤੀਬਰ ਗਤੀ ਵਿੱਚ ਆਪਣੇ ਆਪ ਨੂੰ ਤੀਬਰ ਗਤੀ ਵਿੱਚ ਉਠਾ ਸਕਣ ਪਾਣੀ ਦਾ ਵੇਖ ਬੜਾ ਤੀਬਰ ਹੋਵੇ ਬੜੇ ਤੀਬਰਤਾ ਦੇ ਨਾਲ ਪਾਣੀ ਵੱਦਾ ਜਾ ਰਿਹਾ ਉੱਚਾ ਹੋ ਰਿਹਾ ਔਰ ਇਸੇ ਤੀਬਰਤਾ ਦੇ ਨਾਲ ਉਹ ਆਪਣੇ ਆਪ ਨੂੰ ਉੱਚਾ ਕਰ ਸਕੇ ਕਠਨ ਹੋ ਜਾਂਦਾ ਹੈ ਔਖਾ ਹੋ ਜਾਂਦਾ ਹੈ ਕਾਉਂ ਮੇਂ ਹੀ ਇੱਕ ਸ਼ਰਾਬ ਹੈ ਜੋ ਇੱਕ ਕਲਾਲ ਆਪਣੀ ਦੁਕਾਨ ਤੇ ਸਜਾ ਕੇ ਬੈਠਾ ਹੈ ਵੇਚ ਰਿਹਾ ਹੈ ਪੀ ਰਿਹਾ ਹੈ ਪਿਲਾ ਰਿਹਾ ਹੈ